ਸਤਿ ਸ਼੍ਰੀ ਅਕਾਲ ਜੀ ਸਭ ਨੂੰ। ਉਮੀਦ ਕਰਦੇ ਹਾਂ ਕਿ ਸਾਰੇ ਆਪਣੇ ਘਰਾਂ ਵਿੱਚ ਵਧੀਆ ਤੇ ਰਾਜੀ ਖੁਸ਼ੀ ਤੇ ਤੰਦਰੁਸਤ ਹੋਣਗੇ। ਆਓ ਆਪਾਂ ਅੱਜ ਨਵਾਂ ਲੈ ਕੇ ਵਲੋਗ ਵਲੋਗ ਲੈ ਕੇ ਆਪਾਂ ਸੇਵੀਆਂ ਦਾ। ਇੱਕ ਕਟੋਰੀ ਆਪਾਂ ਲਈਆਂ ਸੇਵੀਆਂ, ਹਨਾ, ਤੇ ਇੱਕ ਥੋੜੇ ਜਿਹੇ ਆਪਾਂ ਚਾਰ ਪੰਜ ਲਈਆਂ ਨੇ ਹਰੀਆਂ ਮਿਰਚਾਂ ਤੇ ਥੋੜਾ ਜਿਹਾ ਆਪਾਂ ਲਿਆ ਅਦਰਕ। ਇੱਕ ਲਿਆ ਆਪਾਂ ਛੋਟਾ ਮੀਡੀਅਮ ਪਿਆਜ਼, ਉਹ ਵੀ ਆਪਾਂ ਲਿਆ ਸੀ ਕੱਟ। ਆਲੂ ਵੀ ਆਪਾਂ ਇੱਕ ਲਿਆ ਸੀਗਾ ਤੇ ਉਹਨੂੰ ਆਪਾਂ ਚੰਗੀ ਤਰ੍ਹਾਂ ਕੱਟ ਕੇ ਧੋ ਕੇ ਰੱਖ ਲਿਆ ਆ ਛੋਟੇ ਪੀਸਾਂ ਦੇ ਨਾਲ। ਤੇ ਆਹ ਦੇਖੋ, ਆਪਣੇ ਗਾਜਰਾਂ ਨੇ, ਆਪਾਂ ਲਈਆਂ ਸੀ ਦੋ ਮੀਡੀਅਮ ਗਾਜਰਾਂ ਤੇ ਉਹਨੂੰ ਵੀ ਆਪਾਂ ਛੋਟੇ ਛੋਟੇ ਪੀਸਾਂ ਦੇ ਨਾਲ ਕੱਟ ਕੇ ਰੱਖ ਲਿਆ ਆ। ਆਪਾਂ ਇੱਕ ਕਟੋਰੀ ਆਪਣੀ ਮਟਰ ਨੇ, ਹਰੇ ਮਟਰ ਤੇ ਬਿਲਕੁਲ ਕੱਚੇ ਨੇ, ਆ ਦੇਖੋ, ਹਨਾ, ਤੇ ਇਹ ਵੀ ਆਪਾਂ ਲੈ ਲੈ ਕੱਢ ਕੇ ਰੱਖ ਲਏ ਸੀਗੇ। ਤੇ ਆਓ ਆਪਾਂ ਤੁਹਾਨੂੰ ਅੱਜ ਦੱਸਦੇ ਹਾਂ ਕਿ ਨਮਕੀਨ ਸੇਵੀਆਂ ਆਪਾਂ ਕਿੱਦਾਂ ਬਣਾਵਾਂਗੇ। ਔਰ ਜਿੱਦਾਂ ਆਪਾਂ ਨਮਕੀਨ ਪੁਲਾਅ ਬਣਾਉਂਦੇ ਆ ਨਾ, ਮਟਰਾਂ ਵਾਲਾ ਚਾਵਲ ਬਣਾਉਂਦੇ ਆ, ਹਨਾ, ਤੇ ਵਧੀਆ ਤੇ ਟੇਸਟੀ, ਸਾਰੇ ਬੱਚੇ ਵੀ ਖੁਸ਼ ਹੋ ਕੇ ਖਾਂਦੇ ਨੇ। ਆਓ ਅੱਜ ਆਪਾਂ ਦੱਸਦੇ ਹਾਂ ਕਿ ਬੱਚੇ ਜੇ ਕਿੱਦਾਂ ਹੀ ਖੁਸ਼ ਹੋ ਕੇ ਸੇਵੀਆਂ ਕਿੱਦਾਂ ਬਣਨਗੀਆਂ, ਹਨਾ। ਪਹਿਲਾਂ ਥੋੜਾ ਜਿਹਾ ਜੀਰਾ, ਤੇਲ ਆਪਾਂ ਕਰ ਲਿਆ ਸੀ ਗਰਮ। ਕੁੱਕਰ ਦੇ ਵਿੱਚ ਬਣਾਵਾਂਗੇ ਆਪਾਂ ਮਿੱਠੀਆਂ ਨਮਕੀਨ ਨਮਕੀਨ ਸੇਵੀਆਂ, ਹਨਾ। ਤੇ ਆਪਾਂ ਕੁੱਕਰ ਦੇ ਵਿੱਚ ਪਾ ਲਿਆ ਥੋੜਾ ਰਿਫਾਈਨ। ਭਾਵੇਂ ਤੁਸੀਂ ਰਿਫਾਈਨ 'ਚ ਬਣਾਓ, ਭਾਵੇਂ ਤੇਲ 'ਚ ਬਣਾਓ, ਕਿਸੇ ਵੀ ਚੀਜ਼ 'ਚ ਤੁਸੀਂ ਦਿਲ ਤੁਹਾਡਾ ਬਣਾ ਲਿਓ ਤੁਸੀਂ। ਆਪਾਂ ਥੋੜਾ ਪਾਇਆ ਜੀਰਾ। ਉਸ ਤੋਂ ਬਾਅਦ ਆਪਾਂ ਪਾਵਾਂਗੇ, ਥੋੜਾ ਬਰਾਊਨ ਹੋ ਗਿਆ ਆਪਣਾ ਜੀਰਾ, ਆਪਣਾ ਜੀਰਾ ਬਰਾਊਨ ਹੁੰਦੇ। ਉਸ ਤੋਂ ਬਾਅਦ ਆਪਾਂ ਪਾਵਾਂਗੇ ਪਿਆਜ਼। ਇੱਕ ਪਿਆਜ਼ ਆਪਾਂ ਕੱਟਿਆ। ਜੀਰਾ ਆਪਣਾ ਹੋ ਗਿਆ ਬਰਾਊਨ। ਥੋੜੇ ਥੋੜੇ ਜਿਹੇ ਆਪਾਂ ਪਿਆਜ਼ ਪਾਏ ਨੇ, ਆ ਦੇਖੋ, ਹਨਾ, ਮੀਡੀਅਮ ਸਾਈਜ਼ ਦੇ। ਤੇ ਥੋੜੇ ਜਿਹੇ ਆਪਣੇ ਜਦੋਂ ਪਿਆਜ਼ ਹੋ ਜਾਣਗੇ ਬਰਾਊਨ ਤੇ ਆਪਾਂ ਫਿਰ ਪਾ ਦੇਣੇ ਇਸ ਤੋਂ ਬਾਅਦ ਹਰੀ ਮਿਰਚ ਔਰ ਅਦਰਕ। ਹਰੀ ਮਿਰਚ ਬਸ ਟੇਸਟ ਦੇ ਅਨੁਸਾਰ ਪਾਵਾਂਗੇ ਆਪਾਂ, ਹਨਾ, ਤਾਂ ਕਿ ਬੱਚੇ ਵੀ ਆਪਣੇ ਖਾ ਸਕਣਗੇ।
ਸਟਾਰਟ।
ਆ ਦੇਖੋ, ਜਿੱਦਾਂ ਆਪਣਾ ਥੋੜਾ ਪਿਆਜ਼ ਥੋੜੇ ਬਰਾਊਨ ਬਰਾਊਨ ਹੋ ਜਾਣਗੇ। ਥੋੜਾ ਬੰਦ ਕਰ ਦਿਓ। ਆ ਦੇਖੋ, ਪਿਆਜ਼ ਆਪਣੇ ਥੋੜੇ ਹੋ ਗਏ ਨੇ ਬਰਾਊਨ, ਹਨਾ। ਤੇ ਇਹ ਜ਼ਿਆਦਾ ਨਹੀਂ ਆਪਾਂ ਇਹ ਵੀ ਨਹੀਂ ਜ਼ਿਆਦਾ ਨਹੀਂ ਚੀਜ਼ ਨੂੰ ਵੀ ਪਿਆਜ਼ ਜ਼ਿਆਦਾ ਵੀ ਲਾਲ ਨਹੀਂ ਕਰਨੇ ਹੈਗੇ। ਉਸ ਤੋਂ ਬਾਅਦ ਆਪਾਂ ਆਪਣੇ ਮਟਰ ਵੀ ਆਪਾਂ ਧੋ ਕੇ ਰੱਖ ਲਏ ਸੀ, ਗਾਜਰਾਂ, ਆਲੂ ਵਗੈਰਾ ਆਪਾਂ ਸਾਰਾ ਕੁਝ ਧੋ ਕੇ ਰੱਖ ਲਿਆ ਸੀ। ਉਸ ਤੋਂ ਬਾਅਦ ਆਪਾਂ ਪਾਵਾਂਗੇ ਮਟਰ। ਮਟਰ ਤੋਂ ਬਾਅਦ ਪਾਵਾਂਗੇ।
ਆਪਾਂ ਆਲੂ ਕੱਟੇ ਹੋਏ, ਫਿਰ ਆਪਾਂ ਪਾਵਾਂਗੇ ਗਾਜਰਾਂ। ਜਿਹੜੀ ਆਪਾਂ ਗਾਜਰਾਂ ਕੱਟੀਆਂ ਸੀ, ਹੁਣ ਆਪਾਂ ਇਹ ਪਾਵਾਂਗੇ। ਆ ਦੇਖੋ, ਆਪਾਂ ਇਹਨਾਂ ਨੂੰ ਹੁਣ ਚੰਗੀ ਤਰ੍ਹਾਂ ਲੈਣਾ ਭੁੰਨ, ਇੱਕ ਵਾਰੀ ਭੁੰਨ ਲਾਂਗੇ ਨਾ। ਟੇਸਟ ਅਨੁਸਾਰ ਤੇ ਥੋੜਾ ਲਿਆ ਗਰਮ ਮਸਾਲਾ, ਤੇ ਆਪਾਂ ਪਾਈ ਸੀ ਨਾ ਜਿੱਦਾਂ ਹਰੀ ਮਿਰਚ, ਆਪਾਂ ਥੋੜੀ ਜਿਹੀ ਲਾਲ ਮਿਰਚ ਪਾਣੀ, ਥੋੜੀ ਪਾਵਾਂਗੇ ਆਪਾਂ ਹਲਦੀ, ਹਨਾ। ਥੋੜਾ ਥੋੜਾ ਪਾਇਆ ਹਰੀ ਮਿਰਚ ਆਪਾਂ ਪਾ ਲਈ ਸੀ, ਇਸ ਕਰਕੇ ਆਪਾਂ ਲਾਲ ਮਿਰਚ ਬਹੁਤ ਹੀ ਜ਼ਿਆਦਾ ਘੱਟ ਪਾਵਾਂਗੇ, ਤਾਂ ਕਿ ਬੱਚਿਆਂ ਕੋਲ ਨਾ ਫਿਰ ਕਈ ਵਾਰ ਆਪਾਂ ਜੇ ਆਪਾਂ ਬਹੁਤ ਹੀ ਘੱਟ ਮਿਰਚ ਜਿੱਦਾਂ ਬੱਚੇ ਵੀ ਖਾ ਲੈਣਗੇ ਨਾ, ਸਾਰੇ ਖਾ ਸਕਦੇ ਨੇ ਟੇਸਟ ਅਨੁਸਾਰ। ਜਿੱਦਾਂ ਨਾ ਥੋੜਾ ਜਿਹਾ ਆਪਾਂ ਇੱਥੇ ਪਾਵਾਂਗੇ ਪਾਣੀ, ਜ਼ਿਆਦਾ ਨਹੀਂ ਪਾਣਾ, ਇੰਨਾ ਕਿ ਕੜਛੀ ਕੇ ਆਪਾਂ ਪਾਣੀ ਵੀ ਲਵਾਂਗੇ ਹਨਾ। ਤੇ ਆਪਾਂ ਥੋੜਾ ਜਿਹਾ ਇਹਨੂੰ ਲਵਾਂਗੇ ਭੁੰਨ। ਹੁਣ ਆਪਾਂ ਇਹਨੂੰ ਥੋੜੀ ਦੇਰ ਢੱਕ ਦੇਵਾਂਗੇ ਤਾਂ ਕਿ ਜਿਹੜੇ ਆਪਣੇ ਆਲੂ ਨੇ ਹਨਾ ਤੇ ਗਾਜਰਾਂ ਨੇ ਉਹ ਹਜੇ ਚੰਗੀ ਤਰ੍ਹਾਂ ਨਹੀਂ ਗਲੀਆਂ। ਤੇ ਆਪਾਂ ਨਾ ਇਹਨਾਂ ਨੂੰ ਥੋੜੀ ਦੇਰ ਆਪਾਂ ਦਸ ਦਸ ਕੁ ਮਿੰਟ ਆਪਾਂ ਦੇ ਦੇਵਾਂਗੇ ਢੱਕ, ਜਾਂ ਥੋੜੀ ਆਪਾਂ ਭਾਫ ਵੀ ਲਵਾ ਸਕਦੇ ਆ ਜਿੱਦਾਂ ਹਨਾ, ਜਿੱਦਾਂ ਸਟੀਮ ਨਾ ਪੂਰੀ ਜਦੋਂ ਆਪਣੀ ਬਣ ਜਾਏਗੀ ਤੇ ਉਹਦਾ ਆਪਾਂ ਖੋਲਣਾ ਨੀਗਾ ਕੁੱਕਰ, ਸਟੀਮ ਆਪਾਂ ਵਿੱਚ ਹੀ ਰਹਿਣ ਦਾਂਗੇ। ਅੱਜ ਆਪਾਂ ਲਵਾਨੇ ਹੁਣ ਭਾਫ, ਤੇ ਜਦੋਂ ਪੂਰੀ ਤਰ੍ਹਾਂ ਆਪਣੀ ਬਣ ਜਾਏਗੀ ਸਟੀਮ, ਜਿੱਦਾਂ ਆਪਾਂ ਕੜਛੀ ਕੇ ਪਾਣੀ ਪਾਇਆ ਹਨਾ, ਉਹਦੇ ਨਾਲ ਹੀ ਆਪਣੀ ਕੁੱਕਰ ਦੀ ਸਟੀਮ ਬਣ ਜਾਏਗੀ ਔਰ ਜਿਹੜੇ ਆਲੂ ਨੇ ਤੇ ਔਰ ਆਪਣੀਆਂ ਗਾਜਰਾਂ ਨੇ ਬਿਲਕੁਲ ਜਿਹੜਾ ਗਲ ਜਾਣਗੀਆਂ, ਤਾਂ ਕਿ ਜਦੋਂ ਆਪਾਂ ਸੇਵੀਆਂ ਪਾਣੀਆਂ ਨੇ ਨਾ ਤੇ ਫਿਰ ਉਹ ਸੇਵੀਆਂ ਆਪਣੀ ਜਲਦੀ ਪੱਕ ਜਾਣਗੀਆਂ, ਤੇ ਫਿਰ ਜਿਹੜੇ ਆਲੂ ਨੇ ਗਾਜਰਾਂ ਨੇ ਉਹ ਕੱਚੇ ਰਹਿ ਜਾਣਗੇ ਨਾ, ਫਿਰ ਕੱਚੀ ਚੀਜ਼ ਰਹਿ ਜਾਊ, ਫਿਰ ਕੋਈ ਪਸੰਦ ਵੀ ਨਹੀਂ ਕਰਦਾ। ਤੇ ਇਸ ਤੋਂ ਪਹਿਲਾਂ ਕਿ ਉਹ ਕੱਚੇ ਰਹਿ ਜਾਣ, ਆਪਾਂ ਥੋੜੀ ਜਿਹੀ ਉਹਨਾਂ ਨੂੰ ਭਾਫ ਲਵਾ ਦਾਂਗੇ। ਦਸ ਇੱਕ ਬਿਲਕੁਲ ਪੂਰੀ ਸਟੀਮ ਬਣ ਜਾਏਗੀ, ਫਿਰ ਆਪਾਂ ਇਹਨੂੰ ਖੋਲਾਂਗੇ ਕੁੱਕਰ ਨੂੰ। ਆਪਣੀ ਕੁੱਕਰ ਦੀ ਹੋ ਗਈ ਸਟੀਮ ਖਤਮ ਹੋ ਗਈ ਸੀ, ਇੱਕ ਸਟੀਮ ਲੱਗ ਗਈ ਸੀ ਤੇ ਸਟੀਮ ਹੋ ਗਈ ਆਪਣੀ ਬੰਦ। ਤੇ ਆਹ ਦੇਖੋ ਜਿੱਦਾਂ ਆਲੂ ਆਪਣੇ ਕੁੱਕਰ ਦੀ ਸਟੀਮ ਆਪਾਂ ਦਿੱਤੀ ਸੀ ਕੱਢ, ਤੇ ਆਹ ਦੇਖੋ, ਆਹ ਦੇਖੋ ਨਾ ਆਲੂ ਬਿਲਕੁਲ ਗਲ ਗਏ ਨੇ। ਜੇ ਆਪਾਂ ਨਾ ਲਵਾਉਂਦੇ ਤਾਂ ਆਪਣੇ ਆਲੂ ਕੱਚੇ ਹੀ ਰਹਿੰਦੇ। ਆਹ ਦੇਖੋ ਬਿਲਕੁਲ ਸਾਰਾ ਗਲ ਗਏ ਨੇ ਹਨਾ, ਤੇ ਬਹੁਤ ਹੀ ਜ਼ਿਆਦਾ। ਤੇ ਹੁਣ ਆਪਾਂ ਇੱਕ ਕਟੋਰੀ ਪਾਵਾਂਗੇ ਸੇਵੀਆਂ ਦੀ, ਚੰਗੀ ਤਰ੍ਹਾਂ ਆਪਾਂ ਇਹਨਾਂ ਨੂੰ ਕਰ ਲਾਂਗੇ ਮਿਕਸ ਹਨਾ। ਇਹਨਾਂ ਨੂੰ ਚੰਗੀ ਤਰ੍ਹਾਂ ਕਰ ਲਿਆ ਨਾ, ਮਿਕਸ ਕਰ ਲਿਆ। ਆਹ ਦੇਖੋ, ਤੇ ਹੁਣ ਆਪਾਂ ਜਿਹੜੀ ਇੱਕ ਕਟੋਰੀ ਆਪਾਂ ਜਿਹੜੀ ਸੇਵੀਆਂ ਦੀ ਪਾਈ ਆ ਨਾ, ਉਹੀ ਇੱਕ ਕਟੋਰੀ ਆਪਾਂ ਇਹਦੇ ਵਿੱਚ ਪਾਣੀ ਦੀ ਪਾਵਾਂਗੇ।
ਆ ਦੇਖੋ, ਜਿਹੜੀ ਆਪਾਂ ਇੱਕ ਕਟੋਰੀ ਇਦਾਂ ਜਿਹੀ ਤਾਜ਼ਾ ਪਾਣੀ, ਸਿੰਪਲ ਪਾਣੀ ਹੋਈ ਆਪਣੇ ਦੇ ਕੋਲ ਆਪਣੇ ਕੋਲ ਜਿੱਦਾਂ ਇੱਕ ਕਟੋਰੀ ਆਪਾਂ ਸੇਵੀਆਂ ਦੀ ਪਾਈ ਆ, ਹਨਾ, ਇੱਕ ਕਟੋਰੀ ਆਪਾਂ ਪਾਣੀ ਦੀ ਪਾਵਾਂਗੇ। ਹੈਲੋ, ਆਪਾਂ ਇੱਕ ਕਟੋਰੀ ਪਾ ਲਈ ਪਾਣੀ। ਹੁਣ ਆਪਾਂ ਕਰ ਦਾਂਗੇ ਕੁੱਕਰ ਨੂੰ ਬੰਦ। ਹੁਣ ਆਪਾਂ ਜਿੱਦਾਂ ਕਿ ਇੱਕ ਜਿੱਦਾਂ ਇੱਕ ਕੋਲੀ ਪਾਣੀ ਪਾਇਆ ਨਾ, ਤਾਂ ਹੁਣ ਆਪਾਂ ਇਹਨੂੰ ਇੱਕ ਹੀ ਸਟੀਮ ਲਵਾਵਾਂਗੇ। ਜਿੱਦਾਂ ਆਪਾਂ ਇਹਨੂੰ ਸਟੀਮ ਲਵਾਵਾਂਗੇ, ਉਹਦੇ ਨਾਲ ਹੀ ਜਿਹੜੇ ਆਪਣੀ ਸੇਵੀਆਂ ਨੇ ਉਹ ਵੀ ਵਧੀਆ ਬਣ ਜਾਣਗੀਆਂ। ਤੁਹਾਨੂੰ ਦਿਖਾਉਂਦੇ ਆ ਸਟੀਮ ਤੋਂ ਬਾਅਦ। ਦੇਖਦੇ ਆ ਸੇਵੀਆਂ ਨੂੰ। ਆ ਗਿਆ ਆਪਣਾ ਕੁੱਕਰ ਸੇਵੀਆਂ ਦਾ, ਹਨਾ। ਚਲੋ ਜੀ, ਆ ਦੇਖੋ ਜੀ, ਜਿੱਦਾਂ ਆਪਣੇ ਚੌਲ ਹੁੰਦੇ ਨੇ ਕੱਲੇ ਕੱਲੇ, ਉਦਾਂ ਹੀ ਆਪਣੀਆਂ ਸੇਵੀਆਂ ਨੇ। ਆ ਦੇਖੋ, ਹਨਾ, ਆ ਦੇਖੋ, ਹਨਾ। ਤੇ ਇਹ ਆਲੂ ਜੀ ਹੁਣ ਆਪਾਂ ਪਾਵਾਂਗੇ ਥੋੜੀ ਪਲੇਟ 'ਚ।
ਸਟਾਰਟ।
ਹਾਂਜੀ, ਐਲੋ ਜੀ, ਹੁਣ ਆਪਾਂ ਪਾਵਾਂਗੇ ਨਮਕੀਨ ਪਲੇਟ 'ਚ ਸੇਵੀਆਂ ਨੂੰ। ਨਮਕੀਨ ਸੇਵੀਆਂ ਆਪਣੀਆਂ ਬਣ ਕੇ ਹੋ ਗਈਆਂ ਨੇ ਤਿਆਰ, ਹਨਾ। ਆਪਾਂ ਲਵਾਂਗੇ ਚਮਚ। ਹਾਂਜੀ, ਆਪਾਂ ਨੂੰ ਕਮੈਂਟਾਂ ਵਿੱਚ, ਐਲੋ ਜੀ, ਆ ਦੇਖੋ, ਆਪਾਂ ਖਾਣੇ ਦੁੱਧ ਵਾਲੀਆਂ ਸੇਵੀਆਂ ਵੀ ਖਾ ਲਈਦੀਆਂ ਨੇ, ਹਨਾ, ਤੇ ਅੱਜ ਆਪਾਂ ਬਣਾਈਆਂ ਨੇ ਨਮਕੀਨ ਸੇਵੀਆਂ। ਤੇ ਆਪਾਂ ਨੂੰ ਕਮੈਂਟਾਂ ਰਾਹੀਂ ਜ਼ਰੂਰ ਦੱਸਣਾ ਕਿ ਤੁਹਾਨੂੰ ਸਾਡਾ ਬਲੌਗ ਕਿੱਦਾਂ ਦਾ ਲੱਗਾ, ਔਰ ਨਮਕੀਨ ਸੇਵੀਆਂ ਖਾ ਕੇ ਦੇਖੋਗੇ ਤਾਂ ਬਹੁਤ ਹੀ ਵਧੀਆ ਤੇ ਬਹੁਤ ਹੀ ਟੇਸਟੀ ਬਣੀਆਂ ਨੇ, ਹਨਾ। ਤੇ ਆਪਾਂ ਨੂੰ ਕਮੈਂਟਾਂ ਰਾਹੀਂ ਜ਼ਰੂਰ ਦੱਸਣਾ ਕਿ ਸਾਨੂੰ ਤੁਹਾਨੂੰ ਸਾਡਾ ਬਲੌਗ ਕਿੱਦਾਂ ਦਾ ਲੱਗਾ। ਪਲੀਜ਼ ਜਿਹੜੇ ਸਾਡੀ ਵੀਡੀਓ ਦੇਖਦੇ ਫੁੱਲ ਵਾਚ ਕਰਿਆ ਕਰੋ ਤੇ ਵੀਡੀਓ ਨੂੰ ਸਕਿਪ ਨਾ ਕਰਿਆ ਕਰੋ ਤੇ ਵੀਡੀਓ ਨੂੰ ਜ਼ਰੂਰ ਸ਼ੇਅਰ ਕਰਿਆ ਕਰੋ, ਲਾਈਕ ਤੇ ਸ਼ੇਅਰ ਜ਼ਰੂਰ ਕਰਿਆ ਕਰੋ। ਸਭ ਨੂੰ ਬਾਏ।